ਜਸਬੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਇਹ ਫੈਜ਼ਪੁਰਾ।
ਕੀ ਗੱਲ ਹੋਈ ਹੈ ਤੁਹਾਡੇ ਘਰ?
ਭਾਜੀ, ਕੱਲ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਆ ਸਵੇਰੇ 11, 10:30, 11 ਵਜੇ ਚਲ ਗਏ ਆ।
ਠੀਕ ਹੈ।
ਤੇ ਅਸੀਂ ਉਧਰੋਂ ਆਏ ਆ 11 ਕੁ ਵਜੇ।
ਰਾਤ ਨੂੰ?
ਹਾਂਜੀ, ਰਾਤ ਨੂੰ। ਸਾਰੇ ਚਲ ਗਏ ਆ ਤੇ ਲੋਕ ਲਾਕ ਲਾ ਕੇ ਗਏ ਅਸੀਂ ਬਾਹਰ ਆਪਣੇ। ਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆ ਲੰਬਾਰੀਆਂ ਲੰਬੂਰੀਆਂ ਖੁੱਲੀਆਂ, ਇੱਧਰ ਵੇਖੀਆਂ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ। ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ।
ਕੋਈ ਨਹੀਂ, ਇੱਧਰ ਦੇਖੋ।
ਲੋਕ ਅਸੀਂ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਸੀ ਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ। ਤਾਂ ਸਾਡੇ ਕੈਮਰੇ ਲੱਗੇ ਸੀ CCTV ਤੇ ਉਹਨਾਂ 'ਚ ਅਸੀਂ ਕਢਵਾਈ ਆ ਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
CCTV ਵਿੱਚ ਕੀ ਆਇਆ?
CCTV ਇਹ ਆਇਆ ਕਿ ਬੰਦਾ ਕੰਧ ਟੱਪਣ ਡਿਆ ਤੇ ਜਦੋਂ ਉਹ ਕੰਧ ਟੱਪਿਆ, ਉਹ ਵੀ ਆਇਆ ਤੇ ਉਹ ਕਿੰਨਾ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਘਦਾ ਲੁੰਘਦਾ ਰਿਹਾ, ਇੱਥੇ ਵੇਂਹਦਾ ਰਿਹਾ, ਉਹ ਵੀ ਆਇਆ ਤੇ ਜਦੋਂ ਕੰਧ ਟੱਪੀ, ਜਦੋਂ ਉਹ ਗਿਆ ਆ, ਉਹ ਵੀ ਆਇਆ।
ਕੋਈ ਬੰਦਾ ਪਛਾਣ ਚ ਆਇਆ?
ਬੰਦਾ ਲਾਗੇ ਮਹੱਲੇ ਵਾਲੇ ਦਾ ਵਿਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ। ਹਾਂਜੀ।
ਪੁਲਿਸ ਆਈ ਮੌਕੇ ਤੇ, ਦਰਖਾਸਤ ਕਰਾਈ?
ਪੁਲਿਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ, ਉਦੋਂ ਪੁਲਿਸ ਵਾਲਿਆਂ ਨੇ, ਚੌਂਕੀ ਗਏ ਅਸੀਂ, ਇਹ ਇੱਥੇ ਫੈਜ਼ਪੁਰਾ, ਫੈਜ਼ਪੁਰਾ ਚੌਂਕੀ ਪੈਂਦੀ ਆ ਤੇ ਉੱਥੇ ਅਸੀਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ।
ਕਿਹੜੀ ਚੌਂਕੀ?
ਕਿੰਨਾ ਚਿਰ? 12 ਵਜੇ।
ਅੱਛਾ।
ਕਿੰਨਾ ਚਿਰ?
ਕਿੰਨਾ ਟਾਈਮ ਚੌਂਕੀ 'ਤੇ ਖੜੇ ਰਹੇ ਤੁਸੀਂ ਫਿਰ?
ਕਾਫੀ 10-15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ। ਤੇ ਉੱਥੇ ਦਰਵਾਜ਼ਾ ਦਰਵੂਜਾ ਖੜਕਾਇਆ, ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ, ਫੋਨ ਵੀ ਕੀਤਾ, ਫੋਨ ਵੀ ਨਹੀਂ ਲੱਗਾ। ਤੇ ਕਾਫੀ ਦੇਰ ਦਰਵਾਜ਼ਾ ਵੀ ਖੜਕਾਇਆ, ਨਹੀਂ ਉਹਨਾਂ ਨੇ ਆਏ ਨਹੀਂ ਬਾਹਰ। ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ, ਉੱਥੇ ਵੀ ਕਾਲ ਨਹੀਂ ਹੋਈ, ਕਾਲ ਕੱਟ ਹੋਈ ਆਂਡੀ ਸੀ। ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ SHO ਸਾਹਿਬ ਨੇ ਸਾਡੀ ਫਿਰ ਕੀਤੀ ਉੱਥੇ।
ਕਿਸ ਤਰ੍ਹਾਂ ਦੇਖਦੇ ਹੋ, ਦਿਨ ਦਿਹਾੜੇ ਚੋਰੀ ਕਰ ਜਾਣਾ ਘਰੇ, ਘਰਾਂ ਚੋਂ ਘਰ ਆ, ਬਾਜ਼ਾਰ ਇੰਨਾ ਵਗਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਕੀ ਲੱਗਦਾ ਭਾਜੀ ਪ੍ਰਸ਼ਾਸਨ ਨੂੰ?
ਭਾਜੀ, ਕਰਨਾ ਤੇ ਚਾਹੀਦਾ। ਵੇਖੋ, 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ, ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ। ਕੋਈ ਪਿੰਡ ਦਾ ਹੋਵੇ ਤੇ ਚਲੋ ਫਿਰ ਵੀ ਮੰਨਦੇ ਆ ਅਸੀਂ, ਇਹ ਸ਼ਹਿਰ 'ਚ ਹੈਗਾ। ਜੇ ਪੁਲਿਸ ਨਹੀਂ ਸਾਡਾ ਸਾਥ ਦਊਗੀ ਤੇ ਸਾਥ ਕਿਹਨੇ ਦੇਣਾ? ਵੇਖੋ, ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ।
ਕੋਈ ਰਾਤ ਹੋਵੇ ਤੇ ਚਲੋ ਹੁੰਦਾ, ਲਾਗੇ ਵੀ ਨਾਲੇ ਆਂਢੀ ਗੁਆਂਢੀ ਬਿਲਕੁਲ ਲਾਗੇ ਸਾਡੇ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਨੇ ਰੈਕੀ?
ਭਾਜੀ, ਸ਼ੱਕ ਤੇ ਸਾਨੂੰ ਵੇਖੋ, ਸਾਡੇ ਅਸੀਂ ਕੈਮਰੇ 'ਚ ਹੁਣ ਸਾਫ਼ ਵੀਡੀਓ ਆਂਡੀ ਉਹਦੀ, ਸ਼ੱਕ ਤੇ ਅਸੀਂ ਹੋਰ ਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ।
ਠੀਕ ਹੈ।
ਹਾਂਜੀ।
ਮਾਮਲਾ ਫਾਈਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, 3,40,000 ਤੇ ਕੁਝ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ, ਚੋਰੀ ਕਰਕੇ ਲੈ ਗਿਆ। ਜਦੋਂ ਕਿ CCTV footage ਵੇਖ ਰਹੇ ਹਾਂ, CCTV footage ਦੇ ਆਧਾਰ ਤੇ ਬੰਦਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾਰ ਜਿਹੜੇ ਪਰਿਵਾਰ ਇਹ ਕੱਲ੍ਹ ਸਵੇਰੇ 11 ਵਜੇ ਗਏ, ਰਾਤ 10:30 ਵਜੇ ਵਾਪਸ ਆਏ ਸੀਗੇ। ਉਹ ਨਹੀਂ, ਜਲਦ ਤੋਂ ਜਲਦ ਫੜ ਲੈਣਾ ਜੀ ਇਹਨਾਂ ਨੂੰ, ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤੀ ਮੁਲਾਜ਼ਮਾਂ ਨੇ।
ਵੇਖੋ ਜੀ, ਇਕੱਲਾ ਮੁਲਾਜ਼ਮ ਸੀਗਾ ਰਾਤ। ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ SI ਗਏ ਸੀਗੇ, ਉਹਨਾਂ ਨੇ ਉਹ ਵੀ ਮੌਕੇ ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ ਉਹ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ CCTV footage ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਠੀਕ ਹੈ।